ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਅੱਜ ਤੁਹਾਡੇ ਵਾਸਤੇ ਪੇਸ਼ ਕਰਨ ਲੱਗੇ ਆ ਜੀ ਬਜਾਜ ਕੰਪਨੀ ਦਾ ਰਾਈਸ ਕੁੱਕਰ। ਬਜਾਜ ਕੰਪਨੀ ਦਾ ਸਟੀਲ ਦਾ ਕਵਰ ਆ ਜਾਏਗਾ, ਅਲੂਮੀਨੀਅਮ ਦਾ ਵਿੱਚ ਟੱਬ ਦਿੱਤਾ ਦਾ। ਇਲੈਕਟ੍ਰੋਨਿਕ ਆਈਟਮ ਹੈ ਜੀ, ਵਧੀਆ ਕੰਪਨੀ ਦੇ ਵਿੱਚ। ਇਸ ਤਰ੍ਹਾਂ ਚੀਜ਼ ਹੈ। ਇਹਦੇ ਨਾਲ ਪਲਟਾ ਵੀ ਦਿੱਤਾ, ਕੱਪ ਵੀ ਦਿੱਤਾ। ਆ ਜਾਲੀ ਵਿੱਚ ਆ ਜਾਂਦੀ ਹੈ, ਜਿਸ ਤਰ੍ਹਾਂ ਕੋਈ ਬੋਇਲ ਵਗੈਰਾ ਕੋਈ ਚੀਜ਼ ਕਰਨੀ, ਉਹਦੇ ਵਾਸਤੇ ਆਹ ਟੱਬ ਦਿੱਤਾ ਦਾ। ਵਧੀਆ ਕੰਪਨੀ ਹੈ, ਬਜਾਜ ਕੰਪਨੀ ਦਾ, ਬਹੁਤ ਵਧੀਆ ਚੀਜ਼ ਹੈਗੀ। ਇਲੈਕਟ੍ਰੋਨਿਕ ਆਈਟਮ ਹੈ, ਹੈਵੀ ਕੁਆਲਿਟੀ ਹੈ ਆ ਵਿਦ ਲੀਡ ਨਾਲ। ਠੀਕ ਹੈ ਜੀ। ਇਹ ਆ ਜਾਂਦਾ ਰਾਈਸ ਕੁੱਕਰ ਬਜਾਜ ਕੰਪਨੀ ਦਾ। ਇੱਕ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਚਪਾਤੀ ਮੇਕਰ, ਰੋਟੀਆਂ ਬਣਾਉਣ ਵਾਸਤੇ ਨੈਸ਼ਨਲ ਕੰਪਨੀ ਦਾ। ਇਹ ਆ ਜਾਂਦਾ ਚਪਾਤੀ ਮੇਕਰ। ਇਹ ਵੀ ਇਲੈਕਟ੍ਰੋਨਿਕ ਆਈਟਮ ਹੈ। ਆਹ ਚੀਜ਼, ਇਹ ਸਾਰਾ ਸਟੀਲ ਦੇ ਵਿੱਚ ਆਏਗਾ। ਇਹ ਸਾਰੀ ਸਟੀਲ ਦੀ ਆਈਟਮ ਹੈ। ਜਿਹੜੀ ਇਹਦੀ ਕੋਟਿੰਗ ਹੋਏਗੀ, ਆ ਪਲੇਟਾਂ ਦੀ ਕੋਟਿੰਗ ਹੋਏਗੀ, ਨੌਨ ਸਟਿਕ ਕੋਟਿੰਗ ਆ ਜਾਂਦੀ ਹੈ। ਇਹਦੇ 'ਚ ਸਿਰਫ ਕਰਨਾ ਕੀ, ਆਪਾਂ ਆਟਾ ਗੁੰਨ ਕੇ ਜਿਹੜਾ ਪੇੜਾ ਹੈ ਇਹਦੇ ਉੱਪਰ ਰੱਖਣਾ ਹੈ, ਇਹਨੂੰ ਪ੍ਰੈਸ ਕਰਕੇ ਇਸ ਤਰ੍ਹਾਂ ਇਹਨੂੰ ਦਬਾ ਦੇਣਾ ਹੈ, ਯਾਨੀ ਕਿ ਰੋਟੀ ਆਪਣੇ ਆਪ ਵਿਲ ਜਾਣੀ ਹੈ। ਤੇ ਲੀਡ ਤੁਸੀਂ ਲਗਾਤੀ ਆ ਤੇ ਪੰਜਾਂ ਮਿੰਟਾਂ ਦੇ ਵਿੱਚ ਯਾਨੀ ਕਿ ਫੁਲਕਾ ਫੁੱਲ ਕੇ ਬਾਹਰ। ਇਹ ਚੀਜ਼ ਹੈ। ਇਸ ਤਰ੍ਹਾਂ ਇਸ ਤਰ੍ਹਾਂ ਚਪਾਤੀ ਬਣ ਕੇ ਬਾਹਰ ਆਏਗੀ। ਯਾਨੀ ਕਿ ਪੇੜਾ ਰੱਖਣਾ ਹੈ, ਇਹਨੂੰ ਪ੍ਰੈਸ ਕਰਨਾ ਹੈ, ਠੀਕ ਹੈ ਜੀ, ਤੇ ਚਪਾ ਰੋਟੀ ਵਿਲ ਜਾਣੀ ਆ। ਤੇ ਜਦੋਂ ਆਪਾਂ ਲੀਡ ਲਗਾਉਣੀ ਹੈ ਤੇ ਫੁਲਕਾ ਜੇ ਤਿਆਰ ਹੋ ਗਿਆ ਤਾਂ ਫੁੱਲ ਕੇ ਬਾਹਰ ਆ ਜਾਣਾ, ਦੋਨਾਂ ਪਾਸੋਂ ਸੇਕਿਆ ਜਾਣਾ। ਠੀਕ ਹੈ ਜੀ। ਆਹੀ ਦੋ ਆਈਟਮਾਂ ਹੋ ਜਾਂਦੀਆਂ, ਇੱਕ ਆ ਜਾਂਦਾ ਰਾਈਸ ਕੁੱਕਰ ਬਜਾਜ ਕੰਪਨੀ ਦਾ, ਠੀਕ ਹੈ ਜੀ, ਤੇ ਇੱਕ ਆ ਜਾਂਦਾ ਚਪਾਤੀ ਮਿਕਸ, ਰੋਟੀ ਮੇਕਰ ਕਹਿ ਲਓ, ਚਪਾਤੀ ਮੇਕਰ ਕਹਿ ਲਓ, ਸਟੀਲ ਦਾ। ਜਿਸ ਤਰ੍ਹਾਂ ਪੂੜੀ ਵੇਲਣਾ ਹੁੰਦਾ ਹੁੰਦਾ ਸੀ ਨਾ, ਉਸੇ ਟਾਈਪ ਦਾ ਬਣਿਆ ਦਾ। ਆਹ ਦੋ ਆਈਟਮਾਂ। ਜਿਸ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਰਾਮ ਰਾਮ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ।